ਹਾਂਜੀ, ਢਾਈ ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸ਼ਰਟ ਆ। ਫਰੰਟ ਤੇ ਤੁਹਾਨੂੰ ਵਰਕ, ਥ੍ਰੈਡ ਵਰਕ ਮਿਲੇਗਾ। ਬਾਟਮ ਢਾਈ ਮੀਟਰ ਰਹੇਗੀ ਪਸ਼ਮੀਨਾ ਦੀ, ਉਸ ਦੇ ਨਾਲ ਸਟਾਲ ਰਹੇਗਾ ਸਵਾ ਦੋ ਮੀਟਰ ਪ੍ਰਿੰਟਡ। ਅੱਠ ਸੌ ਪੰਜਾਹ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਮਾਈਕਰੋ ਵੈਲਵਟ ਪਲੇਨ ਸਟਫ ਆਪਣੇ ਕੋਲ ਇਹ ਪੰਜ ਮੀਟਰ ਦਾ ਸੂਟ ਰਹੇਗਾ। ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਕਰਵਾ ਸਕਦੇ ਹੋ। ਸੱਤ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਵਿਸਕੋਸ ਸ਼ਿਮਰ ਸਿਲਕ ਢਾਈ ਮੀਟਰ ਸ਼ਰਟ ਰਹੇਗਾ, ਜਰੀ ਮਿਨੀ ਚੈੱਕ ਹੋਣਗੇ। ਫਾਈਨ ਕੁਆਲਿਟੀ ਦਾ ਸਟਫ ਆ। ਨਾਲ ਤੁਹਾਨੂੰ ਪਲੇਨ ਉਪਾੜਾ ਸਿਲਕ ਦੀ ਬਾਟਮ ਢਾਈ ਮੀਟਰ ਮਿਲੇਗੀ। ਬਾਰਾਂ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਰਹਿਣਗੇ ਜੀ ਆਪਣੇ ਕੋਲ ਪਸ਼ਮੀਨੇ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਰੈਡੀ ਹੋਏ ਨੇ। Front, back and sleeves print ਰਹੇਗੀ। ਲੈਂਥ ਰਹੇਗੀ ਸੰਤਾਲੀ, ਬਾਟਮ ਤਿੰਨ ਮੀਟਰ ਪਸ਼ਮੀਨੇ ਦੀ, ਦੁਪੱਟਾ ਵੂਲਨ ਪਸ਼ਮੀਨੇ ਦਾ, ਸਟਾਲ ਰਹੇਗਾ ਬਿਊਟੀਫੁਲ। ਇਸ ਦਾ ਜੋ ਪ੍ਰਾਈਸ ਰਹੇਗਾ ਪੰਦਰਾਂ ਸੌ ਅੱਸੀ ਦੇ ਵਿੱਚ ਤੁਸੀਂ ਘਰ ਬੈਠੇ ਵੀ ਬਾਈ ਕਰ ਸਕਦੇ ਹੋ। ਇਹ ਸੇਲ ਤੇ ਸੂਟ ਨੇ। ਇਹ ਪੰਜ ਮੀਟਰ ਸੂਟ ਦੀ ਕੱਟ ਮਿਲੇਗੀ ਤੁਹਾਨੂੰ। ਸ਼ਰਟ ਤੇ ਘੇਰੇ ਤੇ ਵਰਕ ਮਿਲੇਗਾ, ਬਾਜੂ ਤੇ ਵਰਕ ਮਿਲੇਗਾ ਔਰ ਬਾਟਮ ਤੇ ਵੀ ਵਰਕ ਮਿਲੇਗਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸੇਮ ਇਦਾਂ ਦਾ ਵਰਕ ਮਿਲੇਗਾ। ਚਾਰ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਇਹ ਕਲਰ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਮੇਰਾ WhatsApp number mention ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਪੰਜ ਮੀਟਰ ਪਸ਼ਮੀਨੇ ਦਾ ਸੂਟ ਰਹੇਗਾ ਰਾਮਟੈਕਸ ਬ੍ਰਾਂਡ ਦਾ, ਫੈਂਸੀ ਡਿਜੀਟਲ ਪ੍ਰਿੰਟ, ਆਰੀ ਵਰਕ ਮਿਲੇਗਾ। ਤਿੰਨ ਮੀਟਰ ਪਿਓਰ ਪਸ਼ਮੀਨਾ ਦੀ ਬਾਟਮ, ਚਿਨੌਨ ਡਿਜੀਟਲ ਪ੍ਰਿੰਟ ਸਵਾ ਦੋ ਮੀਟਰ ਦੁਪੱਟਾ, ਦੋ ਹਜ਼ਾਰ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਪੰਜ ਮੀਟਰ ਕਰੇਪ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਪਲੱਸ ਮਿਰਰ ਵਰਕ, ਬਾਜ਼ੂ ਤੇ ਵੀ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਰਹੇਗਾ ਚਿਨੌਨ ਦਾ, ਦੁਪੱਟੇ ਤੇ ਵੀ ਵਰਕ ਮਿਲੇਗਾ। ਸੱਤ ਸੌ ਨੜਿੰਨਵੇਂ ਦੇ ਵਿੱਚ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਹੁਤ ਹੀ ਸੋਹਣੇ ਕਲਰ ਹੈ ਇਹਨਾਂ ਸੂਟਾਂ ਦੇ ਵਿੱਚ। ਇਹ ਪਸ਼ਮੀਨਾ ਦੇ ਰਹਿਣਗੇ ਸੂਟ, ਨਾਲ ਤੁਹਾਨੂੰ ਸਟਾਲ ਮਿਲੇਗਾ। ਡਿਜੀਟਲ ਪ੍ਰਿੰਟ ਸ਼ਰਟ ਆ, ਡਿਜੀਟਲ ਪ੍ਰਿੰਟ ਹੀ ਸਟਾਲ ਆ, ਪਲੇਨ ਇਸ ਦੇ ਨਾਲ ਪਸ਼ਮੀਨੇ ਦੀ ਬਾਟਮ ਮਿਲੇਗੀ। ਇਹਨਾਂ ਦੇ ਵਿੱਚ ਵੀ ਬਹੁਤ ਪਿਆਰੇ ਕਲਰ ਆਏ ਆਏ ਹੋਏ ਨੇ, ਤੁਸੀਂ ਬਾਈ ਕਰ ਸਕਦੇ ਹੋ। ਇਹ ਰਹਿਣਗੇ ਪਸ਼ਮੀਨਾ ਦੇ ਸੂਟ। ਇਹ ਵੀ ਡਿਜੀਟਲ ਪ੍ਰਿੰਟ ਢਾਈ ਮੀਟਰ ਸ਼ਰਟ ਮਿਲੇਗੀ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਢਾਈ ਮੀਟਰ ਪਸ਼ਮੀਨਾ ਦੀ ਬਾਟਮ ਮਿਲੇਗੀ, ਡਿਜੀਟਲ ਪ੍ਰਿੰਟ ਸਟਾਲ ਮਿਲੇਗਾ ਸਵਾ ਦੋ ਮੀਟਰ। ਅੱਠ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਰੈਡੀ ਔਨ ਆਰਡਰ ਤੇ ਹੈ, ਤੁਸੀਂ ਆਪਣੇ ਆਰਡਰ ਤੇ ਸੂਟ ਰੈਡੀ ਕਰਵਾ ਸਕਦੇ ਹੋ। ਏਕੇ ਟੈਕਸ ਦਾ ਪਿਓਰ ਪਸ਼ਮੀਨਾ ਪੰਜ ਮੀਟਰ ਸੂਟ, ਘੇਰੇ ਉੱਤੇ ਪੈਚ ਵਰਕ ਹੋਇਆ ਔਰ ਇਸ ਦੇ ਚਾਕਾਂ ਤੇ ਐਂਡ ਸਲੀਵਸ ਤੇ ਵੀ। ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਪੰਜਾਹ ਤੋਂ ਪਲੱਸ ਕਲਰ ਅਵੇਲੇਬਲ ਨੇ। ਪੰਜ ਤੋਂ ਛੇ ਡੇਜ਼ ਤੁਹਾਨੂੰ ਡਿਸਪੈਚਿੰਗ ਤੇ ਇਹਨਾਂ ਦੇ ਲੱਗਣਗੇ। ਬਾਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ।
ਇਹ ਰਹੇਗਾ ਜੀ ਵੈਲਵਟ ਦੇ ਸੂਟ। ਮਾਈਕਰੋ ਵੈਲਵਟ ਰਹੇਗੀ, ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਤੇ ਇਸ ਨਾਲ ਪਲੇਨ ਬਾਟਮ ਰਹੇਗੀ। ਸਟਾਈਲਿਸ਼ ਡਿਜੀਟਲ ਪ੍ਰਿੰਟਡ ਦੁਪੱਟਾ ਰਹੇਗਾ। ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਦੋ ਸੂਟ ਬਾਈ ਕਰੋਗੇ ਤਾਂ ਇਸ ਤੇ ਤੁਹਾਨੂੰ ਡਿਸਕਾਊਂਟ ਮਿਲੇਗਾ। ਨੈਕਸਟ ਢਾਈ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਬਾਟਮ ਢਾਈ ਮੀਟਰ ਪਸ਼ਮੀਨਾ ਦੀ, ਸਟਾਲ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ। ਸੱਤ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ। ਢਾਈ ਮੀਟਰ ਪਸ਼ਮੀਨਾ ਡਿਜੀਟਲ ਇਹ ਸ਼ਰਟ ਰਹੇਗਾ, ਆਰੀ ਵਰਕ ਮਿਲੇਗਾ, ਬਾਟਮ ਵੀ ਪਸ਼ਮੀਨੇ ਦੀ ਰਹੇਗੀ, ਸਟਾਲ ਰਹੇਗਾ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਵਾਲਾ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ, ਪਿਆਰੇ ਕਲਰ ਨੇ। ਨੌਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ।